ਇਹ ਕੰਮ ਆ ਜਿਹੜਾ ਕੰਮ ਕਰਨਾ ਆ, ਇਹ ਕੰਮ 40 ਸਾਲ ਪਹਿਲਾਂ ਹੋ ਸਕਦਾ ਸੀ।
ਇਹ ਜਿਹੜਾ ਅੱਜ ਹੋਇਆ, ਪਹਿਲਾਂ ਹੋ ਜਾਣਾ ਚਾਹੀਦਾ ਸੀ 30-40 ਸਾਲ, ਪਰ ਇਹ ਜਿਹੜਾ ਹੁਣ ਭਗਵੰਤ ਮਾਨ ਨੇ ਕੀਤਾ ਨਾ, ਬੜਾ ਸ਼ੁਭ ਕੰਮ ਕੀਤਾ, ਬਹੁਤ ਸ਼ੁਭ ਕੀਤਾ, ਇਲਾਕਾ ਬਚ ਜਾਊਗਾ।
2 ਲੱਖ ਏਕੜ ਨੂੰ 500 ਮੋਘੇ ਜਿਹੜੇ ਇਹਦੇ ਵਿੱਚ ਹੋਣਗੇ, ਉਹ ਪਾਣੀ ਦੇਣਗੇ।
ਇੰਨੇ ਪਿੰਡਾਂ ਨੂੰ ਮਿਲ ਜਾਣਾ ਪਾਣੀ, ਤਿੰਨਾਂ ਜ਼ਿਲ੍ਹਿਆਂ ਨੂੰ ਮਿਲਣਾ ਇਹ ਪਾਣੀ। ਬਹੁਤ ਵੱਡਾ ਪ੍ਰੋਜੈਕਟ ਬਣਿਆ ਇਹ ਵੀ। ਸ਼ਾਬਾਸ਼ ਹੈ ਜੇ ਭਗਵੰਤ ਮਾਨ ਦੇ ਜਿਹੜਾ ਇਹ ਕੰਮ ਕੀਤਾ, ਚੰਗੀ ਗੱਲ ਹੈ, ਚੰਗੀ ਗੱਲ ਹੈ, ਚੰਗੀ ਗੱਲ ਹੈ।
149 ਕਿਲੋਮੀਟਰ ਲੰਬੀ ਨਹਿਰ ਹੋਊਗੀ, 2300 ਕਰੋੜ ਰੁਪਇਆ ਲੱਗੂਗਾ।
ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਮਾਲਵਾ ਨਹਿਰ ਦਾ ਸਾਨੂੰ ਇੰਨਾ ਫਾਇਦਾ ਹੋਇਆ ਹੈ ਕਿ ਜੋ 40 ਸਾਲ ਸਾਡਾ ਨੁਕਸਾਨ ਕੀਤਾ ਹੈ ਪਹਿਲੀਆਂ ਸਰਕਾਰਾਂ ਨੇ, ਇਹ ਪੰਜਾਬ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਸਭ ਤੋਂ ਵੱਡਾ ਲੋਕਾਂ ਨੂੰ ਇੱਕ ਤੋਹਫਾ ਦਿੱਤਾ ਹੈ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਜ਼ਮੀਨਾਂ ਨੂੰ ਸਿੰਚਾਈ ਹੋਵੇਗੀ, ਆਉਣ ਵਾਲੀ ਜਨਰੇਸ਼ਨ ਨੂੰ ਫਾਇਦਾ ਹੋਵੇਗਾ ਤੇ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ।